ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਪਰਮਿੰਦਰ ਵੇਰਕਾ। ਅੱਜ ਅਸੀਂ ਰਣਜੀਤ ਐਵਨਿਊ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ 134ਵੀਂ ਜਿਹੜੇ ਉੱਚ ਅਧਿਕਾਰੀ ਪਹੁੰਚੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਕਿ ਜਿਹੜਾ ਆਪਣਾ ਬੀ ਆਰ ਅੰਬੇਦਕਰ ਜੀ ਦਾ ਜਿਹੜਾ ਇਹ ਬਰਥ ਐਨੀਵਰਸਰੀ ਮਨਾਈ ਜਾ ਰਹੀ ਆ, ਉਹਦਾ ਕੀ ਕੀ ਉਹਨਾਂ ਦਾ ਕਹਿਣਾ ਵਾ। ਤੇ ਆਓ ਜੀ, ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਨਾਲ।
I would like to welcome Harbhajan Singh ETO, Cabinet Minister, Punjab.
ਸਾਨੂੰ ਦਿੱਤੇ, ਸਾਨੂੰ ਰਾਜਨੀਤਿਕ ਆਜ਼ਾਦੀ ਦਿੱਤੀ, ਛੂਆਛਾਤ ਦਾ ਖਾਤਮਾ ਜਿਹੜਾ ਸੀਗਾ ਉਹ ਸੰਵਿਧਾਨ ਦੇ ਵਿੱਚ ਕੀਤਾ। ਵੱਖ-ਵੱਖ ਅਨੁਛੇਦ, ਧਾਰਾਵਾਂ, ਆਰਟੀਕਲਸ ਦੇ ਰਾਹੀਂ ਬਾਬਾ ਸਾਹਿਬ ਨੇ ਸਾਨੂੰ ਬਹੁਤ ਕੁਝ ਜਿਹੜਾ ਸੀਗਾ ਉਹ ਦੇ ਦਿੱਤਾ। ਔਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, ਬਾਬਾ ਸਾਹਿਬ ਨੇ, ਆਪਾਂ ਸਭ ਨੂੰ ਹੀ ਪਤਾ ਕਿ ਬੁੱਧਿਜ਼ਮ ਅਡਾਪਟ ਕੀਤਾ ਸੀਗਾ। ਉਹ ਇੱਕ ਬੜੇ ਵਧੀਆ ਪੇਂਟਰ ਵੀ ਸੀਗੇ ਔਰ ਬੁੱਧਾ ਦਾ ਜਿਹੜੀਆਂ ਪੇਂਟਿੰਗਸ ਮਿਲਦੀਆਂ ਨੇ, ਉਹਦੇ ਵਿੱਚ ਆਮ ਤੌਰ ਤੇ ਉਹਨਾਂ ਦੀਆਂ ਅੱਖਾਂ ਬੰਦ ਨੇ, ਪਰ ਬਾਬਾ ਸਾਹਿਬ ਨੇ ਜਿਹੜਾ ਉਹਨਾਂ ਦਾ ਸਰੂਪ ਬਣਾਇਆ ਹੈ, ਉਹਦੇ ਵਿੱਚ ਅੱਖਾਂ ਖੁੱਲ੍ਹੀਆਂ ਨੇ। ਉਹਦਾ ਇੱਕ ਸਿੰਬਲ ਹੈ। ਆਪਣੇ ਅਧਿਕਾਰਾਂ ਵਾਸਤੇ, ਅਸੀਂ ਆਪਣੇ ਹੱਕਾਂ ਵਾਸਤੇ ਆਪਣੀ ਸਾਨੂੰ ਉਹਦੇ ਵਾਸਤੇ ਜਾਗਰਤ ਸੰਘਰਸ਼, ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਕੇ ਇੱਕ ਉਹ ਬੱਚਾ ਜਿਹਨੂੰ ਬੈਂਚ ਤੇ ਵੀ ਬੈਠਾ, ਬੱਚਾ ਜਿਹਨੂੰ ਪਾਣੀ ਪੀਣ ਵਾਸਤੇ ਦੇਸ਼ ਦਾ ਸੰਵਿਧਾਨ ਲਿਖੂਗਾ, ਇਹ ਚਮਤਕਾਰ ਨਹੀਂ। ਸਿੱਖਿਆ ਦੀ ਤਾਕਤ ਆ ਜਿਹੜੀ ਬੀ ਆਰ ਅੰਬੇਦਕਰ ਸਾਹਿਬ ਨੇ ਪ੍ਰਾਪਤ ਕੀਤੀ ਸੀ। ਉਹਨਾਂ ਨੇ ਕਿਹਾ ਸੀਗਾ, ਸਿੱਖਿਆ ਸ਼ੇਰਨੀ ਦਾ ਉਹ ਦੁੱਧ ਆ, ਜਿਹੜਾ ਪੀਂਦਾ ਆ, ਉਹ ਦਹਾੜਦਾ।
गुलाम, हम नहीं हैं किसी के गुलाम, क्योंकि हमारी कहानी बाबा साहब ने लिखी, क्योंकि हमारी कहानी बाबा साहब ने लिखी। Now, I would like to respectfully invite our ZM sir, Shri Amitabh Anand ji. Please come forward and grace the stage.
SC ST welfare association के office bearers, Punjab national bank के हमारे भाई लोग जो यहाँ मौजूद हैं, आप सबों को अंबेडकर जयंती की बहुत बहुत बधाई। बाबा साहब अंबेडकर का एक 134th